ਨਵੀਂ ਦੋਸਤੋ ਮੈਂ ਤੁਹਾਡਾ ਆਪਣਾ ਬੂਟਾ ਗੋਲਾਮੀ ਵਾਲਾ ਕੋਟਿਸੇਖਾ ਜਿਲ੍ਹਾ ਮੋਗਾ ਤੋਂ ਅਕਸਰ ਤੁਹਾਨੂੰ ਖਾਸ ਪ੍ਰਾਤਨ ਚੀਜ਼ਾਂ ਬਾਰੇ ਮੈਂ ਦੱਸਦਾਰੀ ਨਾ ਵਿਖਾਉਂਦਾ ਰਹਿਣਾ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਮੈਂ ਜੁੜਿਆ ਹੋਇਆ ਤੇ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਜਿਹੜੀਆਂ ਚੀਜ਼ਾਂ ਲੋਪ ਹੋ ਰਹੀਆਂ ਨੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਉਹ ਚੀਜ਼ਾਂ ਲੱਭ ਲੱਭ ਕੇ ਵਿਖਾਈਆਂ ਜਾਣ ਤੇ ਨਹੀਂ ਦੇ ਪੰਜਾਬ ਵਾਲਿਓ ਅੱਜ ਤੁਹਾਨੂੰ ਅਸੀਂ ਇੱਕ ਚੀਜ਼ ਵਿਖਾਉਣ ਲੱਗੇ ਆ ਅੱਗੇ ਤੁਸੀਂ ਸਾਨੂੰ ਵਿਖਾਉਂਦੇ ਜੇ ਉਧਰ ਲੀਆਂ ਚੀਜ਼ਾਂ ਤੇ ਅੱਜ ਤੁਸੀਂ ਜਿਹੜੀਆਂ ਇੱਧਰ ਚੀਜ਼ਾਂ ਛੱਡ ਕੇ ਗਏ ਜੇ ਅੱਜ ਅਸੀਂ ਉਸ ਜਗ੍ਹਾ ਤੇ ਪਹੁੰਚੇ ਆ ਇੱਕ ਖੂਹ ਤੇ ਪਹੁੰਚੇ ਆ ਪਿੰਡ ਗਹਿਲੀ ਵਾਲੇ ਪਹੁੰਚੇ ਆ ਤੇ ਗਹਿਲੀ ਵਾਲੇ ਤੋਂ ਮੇਰੇ ਨਾਲ ਨੇ ਜਗਸੀਰ ਸਿੰਘ ਜੀ ਗਹਿਲੀ ਵਾਲਾ ਤੇ ਨਾਲ ਇਹਨਾਂ ਦੇ ਨੇ ਸੁਭਾ ਸਿੰਘ ਜੀ ਗਹਿਲੀ ਵਾਲਾ ਤੇ ਕਰਦੇ ਆ ਇਹਨਾਂ ਬਾਰੇ ਗੱਲਾਂ ਬਾਤਾਂ ਕਿ ਇਹ ਖੂਹ ਕਿਵੇਂ ਚੱਲਦੇ ਸੀ ਤੇ ਅੱਜ ਇਹਨਾਂ ਨੇ ਖੂਹ ਜਿਹੜਾ ਉਹ ਪੂਰਾ ਉਵੇਂ ਹੀ ਸੰਭਾਲਿਆ ਹੋਇਆ ਤੇ ਜਗਸੀਰ ਜੀ ਕੀ ਹਾਲ ਚਾਲ ਨੇ ਵਧੀਆ ਜੀ ਚੜਦੀ ਕਲਾ ਕਿਰਪਾ ਗੁਰੂ ਦੀ ਚੜਦੀ ਕਲਾ ਜੀ ਤੇ ਇਹ ਖੂਹ ਜਿਹੜਾ ਤੁਹਾਡੀ ਪੈਲੀ ਦੇ ਵਿੱਚ ਹੈ ਇਹ ਆਪਣੇ ਪੈਲੀ ਦੇ ਵਿੱਚ ਹੀ ਹੈ ਜੀ ਅੱਛਾ ਤੇ ਬਾਈ ਜੀ ਤੁਸੀਂ ਕੀ ਕਹਿਣਾ ਚਾਹੋਗੇ ਇਹ ਖੂਹ ਬਾਰੇ ਇਹ ਖੂਹ ਅਸੀਂ 1975 ਦੇ ਵਿੱਚ ਚੱਲਦਾ ਵੇਖਿਆ ਅੱਛਾ ਤੇ ਆ ਇੱਥੇ ਕੋਈ ਵੱਡਾ ਚੱਕਰ ਚੱਲਦਾ ਤੇ ਟਿੰਡਾ ਚੱਲਦੀਆਂ ਹੁੰਦੀਆਂ ਸੀ ਬਲਬ ਚੱਲ ਜਾਂਦੇ ਸੀ ਅੱਛਾ ਤੇ ਉਸ ਤੋਂ ਬਾਅਦ ਫਿਰ ਮੋਟਰਾਂ ਲੱਗਣ ਕਰਕੇ ਇਹ ਖੂਹ ਚਲਾਉਣ ਦੀ ਲੋੜ ਨਹੀਂ ਪਈ ਅੱਛਾ ਤੇ ਬੰਬੀਆਂ ਤੋਂ ਅਸੀਂ ਜਾਂ ਨਹਿਰ ਦੇ ਪਾਣੀ ਤੋਂ ਆਪਣਾ ਖੇਤੀਆਂ ਦੀ ਖੇਤੀ ਦੀ ਸਿੰਚਾਈ ਕਰਦੇ ਰਹੇ ਆ ਤੇ ਇਹ ਹੋਣਾ ਸੀ ਆ ਟੁੱਟ ਰਿਹਾ ਸੀ ਇਹਨੂੰ ਸਾਰੇ ਕਰ ਮਾਣ ਜਾਣੇ ਦੇ ਪੇਰ ਕੀਤੀ ਇਹ ਪਸ਼ੂ ਨੂੰ ਦੇਖਣ ਤੋਂ ਆਏ ਦੇ ਨਾਲ ਲਾਈ ਹੋਈ ਹੈ ਅਗਲੇ ਪਾਸੇ ਸਾਰੇ ਚਾਰ ਜਿਹੜੇ ਵਾਰ ਕਰ ਦਿੱਤਾ ਇਹ ਦੋਸਤੋ ਇਹ ਕਈ ਦਹਾਕੇ ਪਹਿਲਾਂ ਇਹ ਖੂਹ ਦਾ ਪਾਣੀ ਜਿੱਥੇ ਆਪਾਂ ਪੈਲੀਆਂ ਵਾਸਤੇ ਵਰਤਦੇ ਸਾਂ ਉਥੇ ਆਪਾਂ ਪੀਣ ਵਾਸਤੇ ਵੀ ਪਿੰਡਾਂ ਦੇ ਵਿੱਚ ਇੱਕ ਦਾ ਹੀ ਖੂਹ ਹੁੰਦਾ ਸੀ ਉਦੋਂ ਕਿਸੇ ਕਿਸੇ ਪਿੰਡ ਦੇ ਵਿੱਚ ਖੂਹ ਹੁੰਦਾ ਸੀ ਸਵਾਣੀਆਂ ਜਿਹੜੀਆਂ ਬੀਬੀਆਂ ਔਰਤਾਂ ਉਹਨਾਂ ਖੂਹਾਂ ਤੋਂ ਘੜੇ ਭਰ ਕੇ ਲਿਆ ਕੇ ਤੇ ਜਿਹੜਾ ਪਾਣੀ ਉਹ ਪੀਤਾ ਜਾਂਦਾ ਸੀ ਤੇ ਪੈਲੀਆਂ ਨੂੰ ਵੀ ਬਲਦਾਂ ਦੀ ਮਾਦੀ ਨਾਲ ਪੈਲੀਆਂ ਨੂੰ ਵੀ ਜਿਹੜਾ ਉਹ ਪਾਣੀ ਲਾਇਆ ਜਾਂਦਾ ਸੀ ਤੇ ਜਗਸੀਰ ਤੁਸੀਂ ਇਹ ਖੂਬ ਬੜੀ ਸੰਭਾਲ ਕੀਤੀ ਹੋਈ ਹੈ ਇਹ ਕਿਉਂ ਸੋਚਿਆ ਕਿ ਇਹ ਚੀਜ਼ ਜਿਹੜੀ ਪ੍ਰਾਤਨ ਹੈ ਵੀ ਰੱਖੀ ਜਾਵੇ ਉਹ ਇਹ ਜੀ ਮੰਨ ਲਓ ਆਪਣੇ ਵਿਰਸਾ ਹੈ ਵਿਰਸਾ ਹਾਂ ਜੀ ਇਹ ਸਾਡੇ ਸਾਰੇ ਜਿੰਨੇ ਹੀ ਮੰਨ ਲਓ ਸ਼ਰੀਕਾ ਇੱਥੇ ਬੈਠੇ ਆਂ ਪਾਕਿਸਤਾਨ ਤੋਂ ਆਣ ਕੇ ਬਜ਼ੁਰਗ ਸਾਡੇ ਬੈਠੇ ਨੇ ਸਾਡੇ ਦਾਦੇ ਪਰਦਾਦੇ ਤਿੰਨ ਭਰਾ ਸਨ ਪਿੰਡ ਬੌਲੀ ਆਣਾ ਪਾਕਿਸਤਾਨ ਚ ਲੇ ਤੇ ਉਥੇ ਆਏ ਸੀ ਉਧਰ ਆਏ ਸੀ ਹਾਂਜੀ ਹਾਂਜੀ ਰਾਇਵੰਡ ਦੇ ਨਾਲ ਹੀ ਪਿੰਡ ਬੌਲੀ ਆਣਾ ਸਾਡਾ ਉਥੋਂ ਇਹ ਉੱਠ ਕੇ ਆਣ ਕੇ ਇੱਥੇ ਬੈਠੇ ਤੇ ਇੱਥੇ ਇਹ ਸਾਰਿਆਂ ਦਾ ਸਾਂਝਾ ਮੱਲੋ ਜੇ ਕੁ ਛੱਡਿਆ ਗਿਆ ਸੀ ਅੱਛਾ ਅੱਛਾ ਤੇ ਫਿਰ ਤੁਸੀਂ ਕਿਹਾ ਕਿ ਆਪਾਂ ਮਾਲੇ ਤੁਰ ਫਿਰ ਕੇ ਵਿਖਾਉਣਾ ਹੈ ਫਿਰ ਤੁਸੀਂ ਕਿਹਾ ਕਿ ਇਹ ਜਿਹੜੀ ਚੀਜ਼ ਆ ਇਹ ਆਪਣੇ ਵੱਡਿਆਂ ਦੀ ਨਿਸ਼ਾਨੀ ਆ ਬਜ਼ੁਰਗਾਂ ਦੀ ਨਿਸ਼ਾਨੀ ਆ ਤੇ ਇਹਨੂੰ ਫਿਰ ਆਪਾਂ ਜਿਹੜਾ ਉਹਦੀ ਸੰਭਾਲ ਕਰਨੀ ਜ਼ਰੂਰ ਮੰਦੀ ਆ ਇਹ ਮੰਨ ਲਓ ਇਹ ਨਾਲ ਥੋੜਾ ਜਿਹਾ ਉੱਥੋਂ ਤੱਕ ਹੁੰਦਾ ਸੀ ਪਹਿਲਾਂ ਇੱਥੇ ਮਾਲ ਚੱਲਦੀ ਹੁੰਦੀ ਸੀ ਤੇ ਉੱਧਰ ਬਲਦਮ ਮੰਨ ਲਓ ਘਹਾੜੀ ਚੱਲਦੀ ਸੀ ਬਲਦਮ ਉਹ ਚੱਲਦੇ ਸੀ ਤੇ ਇਹ ਇੱਥੇ 75 ਤੱਕ ਇਹ ਚੱਲਦਾ ਰਿਹਾ ਪਾਣੀ ਦੇ ਚੋ ਸਿੰਚਾਈ ਕਰਦੇ ਰਹੇ ਬਜ਼ੁਰਗ ਪਹਿਲਿਆਂ ਚ ਉਸ ਤੋਂ ਬਾਅਦ ਵਿੱਚ ਉਹ ਫਿਰ ਬੋਰ ਹੋ ਗਏ ਬੂਰਾ ਦੇ ਨਾਲ ਫਿਰ ਪਾਣੀ ਡੂੰਘੇ ਚਲਾਈ ਡੂੰਘੇ ਥੋੜੇ ਜਾਣ ਦੇ ਕਾਰਨ ਫਿਰ ਬੂਰਾ ਦਾ ਇਸਤੇਮਾਲ ਕਰਨਾ ਪਿਆ ਤੇ ਇਹ ਸੂਬਾ ਦੀ ਮੈਂ ਤੁਹਾਨੂੰ ਇਹ ਪੁੱਛਾਂਗਾ ਕਿ ਇਹ ਖੂ ਕਿੰਨਾ ਕੁ ਬਾਈ ਚੌੜੇ ਵਾਈ ਚੌੜਾ ਹੁੰਦਾ ਫੁੱਟ ਕਿੰਨੇ ਕੁ ਕਿੰਨਾ ਕੁ ਹੁੰਦਾ ਹੈ ਇਹ 15 ਤੁਸੀਂ ਰੱਖ ਲਓ ਜਿੱਦਣ ਮਰਜ਼ੀ ਮਿਲ ਰਹੇ 15 15 ਹੁੰਦਾ ਹੈ ਨਾ 15 ਹੁੰਦਾ ਹੈ ਚੰਨ ਕਰਮ ਹੋਵੇਗਾ ਜੇ ਪੰਜਾਬੀ ਜਿਹੜੀ ਹੈਗੀ ਅੱਛਾ ਇਹ ਹਾਂ ਤੇ ਇਹ ਵੀ ਕੋਈ ਹੁੰਦਾ ਸੀ ਕਿ ਬਈ ਐਡਾ ਹੀ ਖੂ ਬਣਾਉਣਾ ਹੈ ਜਾਂ ਕੋਈ ਛੋਟਾ ਵੀ ਹੁੰਦਾ ਸੀ ਵੱਡਾ ਹੁੰਦਾ ਸੀ ਕੋਈ ਹੈ ਸੀ ਮਰਕ ਇਹ ਰਕਬੇ ਦੇ ਮਤਲਬ ਹੁੰਦਾ ਕੋਈ ਵੱਡੇ ਵੀ ਬਣਦੇ ਸੀ ਕੋਈ ਛੋਟੇ ਵੀ ਹੈਗੇ ਸੀ ਜ਼ਰੂਰੀ ਨਹੀਂ ਕੋਈ ਜਵੇਂ ਕਹੇ ਕੰਨਾਂ ਇਹ ਲਗਭਗ ਇਹ 15 ਕੁ ਫੁੱਟ ਹੁੰਦਾ ਸੀ ਕਈਆਂ ਖੂਹਾਂ ਵਿੱਚੋਂ ਪਾਣੀ ਧਰਤੀ ਦੇ ਮਤਲਬ ਕੋਈ ਜ਼ਿਆਦਾ ਨਿਕਲਦਾ ਤੇ ਦੋ ਅੱਟ ਵੀ ਚੱਲ ਜਾਂਦੇ ਸੀ ਕਈਆਂ ਦੇ ਇੱਕ ਹੀ ਚੱਲ ਜਾਂਦਾ ਸੀ ਅੱਛਾ ਤੇਰਾ ਫੋਮੇ ਦੇ ਮੁਤਾਬਕ ਹੁੰਦਾ ਜੀ ਇਹਦਾ ਕੋਈ ਢੂੰਗਾ ਢੂੰਗੇ ਦਾ ਵੀ ਹੁੰਦਾ ਕੋਈ ਵੀ ਢੂੰਗਾ ਕਿੰਨਾ ਕੁ ਹੁੰਦਾ ਸੀ ਹੁਣ ਜਿਹੜੀ ਦਾ ਮਤਲਬ ਫਿਰ ਪੱਤਨ ਦਾ ਹੁੰਦਾ ਸੀ ਜਿੱਥੇ ਪੱਤਨ ਆ ਗਿਆ ਯਾਨੀ ਪੱਤਨ ਆ ਗਿਆ ਪੱਤਨ ਤੇ ਉਹਨਾਂ ਤਾਂ ਕੋਈ ਹਾਂ ਇਹਨੂੰ ਪਹਿਲੇ ਪਾਕਿਸਤਾਨ ਦੇ ਇਹ ਪੁਰਾਣੇ ਮਤਲਬ ਸਾਲ 47 ਤੋਂ ਪਹਿਲਾਂ ਦਾ ਹੀ ਪੁਰਾਣਾ تھا ਉਹ ਇਹ ਬੜਾ ਇਹ ਇਹ ਬਿਲਕੁਲ ਜੀ ਇਹ ਸਾਲ 47 ਤੋਂ ਪਹਿਲਾਂ ਦਾ ਹੀ ਇਹ ਤਾਂ ਹੀ ਤਾਂ ਉਹ ਉਹ ਜਿਹੜੇ ਬੰਦੇ ਆ ਉਹ ਪਹਿਲਾਂ ਜਿਹੜੇ ਲੈਂਦੇ ਪੰਜਾਬ ਚ ਅੱਜ ਚਲੇ ਗਏ ਆ ਉਹ ਇਹਨਾਂ ਖੂਹਾਂ ਨੂੰ ਚਲਾਉਂਦੇ ਰਹੇ ਆ ਤੇ ਉਸ ਤੋਂ ਬਾਅਦ ਤੁਸੀਂ ਦੱਸਿਆ ਕਿ 70 ਤੱਕ ਇਹ ਖੂ ਜਿਹੜੀ ਚੱਲਦੀ ਹੈ ਇਹ ਸਨ 75 ਤੱਕ ਚੱਲਦਾ ਹੈ 75 ਤੱਕ ਚੱਲਦਾ ਹੈ ਸਨ 75 ਤੱਕ ਇਹ ਚੱਲਦਾ ਰਿਹਾ ਕੋਈ ਅੱਛਾ ਮਤਲਬ ਤੁਸੀਂ ਤੁਸੀਂ ਨਹੀਂ ਤੁਹਾਡੇ ਬਜ਼ੁਰਗਾਂ ਦੇ ਮੈਂ ਥੋੜਾ ਜਿਹਾ ਚੱਲਦਾ ਵੇਖਿਆ ਇਹ ਇਹ ਮੇਰੀ ਏਜ ਤੋਂ ਬਾਅਦ ਦੀ ਹੈ ਇਹ ਖੂ ਚੱਲਦਾ ਵੇਖਿਆ ਇਹ ਅੱਧਾ ਤਲਾ ਬੰਦ ਵੀ ਹੱਕੇ ਨਹੀਂ ਮਾਣੇ ਮੋਟੇ ਜੀ ਛੋੜੇ ਜੀ ਅੱਛਾ ਤੁਸੀਂ ਨਹੀਂ ਉਵੇਂ ਤਾਂ ਵੈਸੇ ਤਾਂ ਮੈਂ ਵੀ ਆਪਦੀ ਸੁਭਾਰਾ ਦੇ ਵਿੱਚ ਆਪਦੇ ਸਾਡੇ ਪਿੰਡ ਵੀ ਇੱਕ ਖੂ ਚੱਲਦਾ ਹੁੰਦਾ ਸੀ ਮੈਂ ਵੀ ਉਹ ਬੌਦਾਂ ਦੀ ਗਾਂ ਦੀ ਦੇ ਪਿੱਛੇ ਰਹਿਣ ਵਾਸਤੇ ਭੇਜਣਾ ਹੈ ਨਾ ਤੇ ਉਹ ਆਪਾਂ ਸਾਰਾ ਇਹ ਦੇਖਦੇ ਰਹੇ ਆ ਤੇ ਹੁਣ ਮੈਂ ਪੁੱਛਾਂਗਾ ਕਿ ਆ ਜਿਹੜਾ ਇੱਕ ਨਵਾਂ ਚੀਜ਼ ਉੱਤੇ ਥੋੜੀ ਜਿਹੀ ਬਣਾਈ ਆ ਇਹ ਇਹ ਕੀ ਹੁੰਦੀ ਸੀ ਇਹ ਇਹਦੇ ਉੱਤੇ ਨਾ ਇਧਰ ਨੂੰ ਬੁਲਾ ਕੇ ਰੱਖਿਆ ਜਾਂਦਾ ਸੀ ਕਿਉਂਕਿ ਇੱਥੇ ਖਾੜਾ ਬਣਿਆ ਹੁੰਦਾ ਸੀ ਤੇ ਪਾਣੀ ਜਿਹੜਾ ਬਾਹਰ ਚਲਾ ਜਾਏ ਪਾਣੀ ਵਾਪਸ ਨਾ ਮੁੜ ਕੇ ਆਵੇ ਤੇ ਇਹ ਇਹਦੇ ਉੱਤੇ ਬਾਹਰ ਵੱਲ ਇੱਕ ਚਲਦੀ ਹੁੰਦੀ ਸੀ ਚੱਕਰ ਚੱਲਦਾ ਚੱਕਰ ਦੇ ਉਤੇ ਟੰਡਾਂ ਦੀ ਮਾਲ ਬਣੀ ਹੁੰਦੀ ਹੈ ਜੋ ਟੰਡਾਂ ਪਾਣੀ ਕੱਢ ਕੇ ਲਿਆਉਂਦੀਆਂ ਨੇ ਅੱਛਾ ਅੱਛਾ ਹਾਂਜੀ ਤੇ ਇਹ ਖੂ ਮੈਂ ਦੇਖ ਰਿਹਾ ਵੀ ਇਹ ਬਿਲਕੁਲ ਉਹ ਜਿਹੜੇ ਆਪਾਂ ਵਿਖਾਈਏ ਤੇ ਬਿਲਕੁਲ ਨਿੱਗੀ ਹਿੱਟ ਦਾ ਬਣਿਆ ਹੈ ਨਾ ਸਾਰਾ ਟੋਡਰ ਵੱਡੀ ਹੈ ਨਾ ਇਹ ਉਦੋਂ ਉਹਦਾ ਨਾ ਇੱਕ ਤਕਰੀਬਨ 2 ਸਾਲ ਹੀ ਪਹਿਲਾਂ ਕਿਤੇ ਮਤਲਬ ਆਪਣੀ ਵਾਂਡ ਤੋਂ ਪਹਿਲਾਂ 2 ਸਾਲ ਬਣਿਆ ਵੱਡੀ ਹਿੱਟ ਦਾ ਬਣਿਆ ਹੈ अच्छा अच्छा देखिए अंदाजा है ये वटी है ये जो ये ਥੱਲੇ ਆ ਨਾ ਇਹ ਖਤਮ ਹੋ ਜੇਗੀ ਇਹਨਾਂ ਦੀ ਚਣਾਈ ਉਥੇ ਰੇਤ ਆ ਜਾਂਦੀ ਫਿਰ ਉਹ ਰੇਤ ਤੋਂ ਤੇ ਜਾਂ ਇਹਨਾਂ ਸਾਈਡਾਂ ਤੋਂ ਪਾਣੀ ਦਿਖਦਾ ਦਈਓ ਪਾਣੀ ਘਟ ਜਾਂਦਾ ਹੈ अच्छा अच्छा ਉਹਨਾਂ ਸਾਈਡਾਂ ਤੋਂ ਪਾਣੀ ਦਿਖਦਾ ਹੁੰਦਾ ਸੀ ਮੋਰੀਆਂ ਬਣੀਆਂ ਸੀ अच्छा ਤੇ ਇਹਨੂੰ ਉੱਪਰ ਇਢਾਂ ਕੁਛ ਵੀ ਨਹੀਂ ਕੀਤਾ ਗਿਆ ਇਹ ਚੂਨੇ ਦੇ ਨਾਲ ਹੀ ਆਓ ਵੇਖੋ ਤੁਸੀਂ ਚੂਨਾ ਚੂਨੇ ਦੇ ਨਾਲ ਹੀ ਲੱਗਾ ਆ ਤੇ ਸਾਰੀ ਮੰਨ ਲਓ ਅਸੀਂ ਸਿਰਫ ਆ ਉੱਪਰਲਾ ਉੱਪਰਲਾ ਇਹ ਨਾ ਕੋ ਰਿਪੇਅਰ ਕੀਤਾ ਹੈ ਬਈ ਲਾ ਕੇ ਬਈਨ ਕੇ ਥੱਲੇ ਪਟੀਚੇ ਨਾ ਇਹ ਓਵੇਂ ਦਾ ਓਵੇਂ ਰਵੇ ਹਲਾ ਰਵੇ ਦੋਸਤੋ ਇਹ ਸਾਰਾ ਜਿਹੜਾ ਖੂਬ ਬਣਿਆ ਹੋਇਆ ਇਹ ਇੱਟ ਦਾ ਤੇ ਸਿਰਫ ਚੂਨੇ ਦਾ ਕੋਈ ਇਹਦੇ ਵਿੱਚ ਸੀਮੈਂਟ ਦਾ ਨਹੀਂ ਇਸਤੇਮਾਲ ਕੀਤਾ ਗਿਆ ਕੋਈ ਉੱਪਰ ਲਾਇਆ ਥੱਲੇ ਬਿਲਕੁਲ ਓਵੇਂ ਦਾ ਓਵੇਂ ਇਹ ਸਾਰਾ ਚੂਨੇ ਨਾਲ ਬਣਿਆ ਜਿਹੜੀ ਆ ਤੁਸੀਂ ਨਵੀਂ ਚੀਜ਼ ਉੱਪਰ ਵੇਖ ਰਹੇ ਜੇ ਇਹ ਇਹਨਾਂ ਨੇ ਸੇਫਟੀ ਇਸ ਕਰਕੇ ਆਪਦੀ ਸੇਫਟੀ ਵਾਸਤੇ ਬਣਾਈ ਆ ਕਿ ਕੋਈ ਜਵਾਗਰ ਕੋਈ ਬੱਚਾ ਜਾਂ ਕੋਈ ਜਾਨਵਰ ਇਹਦੇ ਵਿੱਚ ਨਾ ਡਿੱਗ ਪਵੇ ਕਿਉਂਕਿ ਇਹਨਾਂ ਨੇ ਇਹ ਖੂਬ ਪੂਰਿਆ ਨਹੀਂ ਆਮ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਨੇ ਖੂਬ ਪੂਰਵੀ ਦਿੱਤੇ ਨੇ ਤੇ ਅਸੀਂ ਇਹ ਇਹਨਾਂ ਨੇ ਜਿਹੜਾ ਇੱਕ ਜਿਹੜਾ ਬੜਾ ਵਧੀਆ ਇਹਨਾਂ ਨੇ ਸੰਭਾਲਿਆ ਹੋਇਆ ਤੇ ਸਾਡੇ ਵਰਗਿਆਂ ਨੂੰ ਜਿਹੜੇ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਜੁੜੇ ਹੋਏ ਨੇ ਇਹ ਚੀਜ਼ਾਂ ਅਸੀਂ ਲੱਭਦੇ ਰਹਿੰਦੇ ਆ ਤੇ ਅੱਜ ਇੱਥੇ ਪਹੁੰਚੇ ਆ ਤੇ ਬਾਈ ਜੀ ਸੁਭਾ ਜੀ ਹੋਰ ਕੋਈ ਗੱਲਬਾਤ ਖੂਹ ਬਾਰੇ ਤੁਹਾਡੇ ਨਹੀਂ ਹੋਏ ਤੁਸੀਂ ਖੂਹ ਉਦੋਂ ਬਹੁਤ ਮਤਲਬ ਕਿ ਮਹਿੰਗੇ ਲੱਗਦੇ ਸੀ ਅੱਛਾ ਖੂਹ ਟਾਈਮ ਵੀ ਬਹੁਤ ਲੱਗਦਾ ਨਾ ਟਾਈਮ ਵੀ ਬਹੁਤ ਲੱਗਦਾ ਤੇ ਜਦੋਂ ਖੂਹ ਆਮ ਬੰਦੇ ਦੇ ਵਾਸਤਾ ਰੋਗ ਨਹੀਂ ਹੁੰਦਾ ਇਹ ਬਹੁਤ ਕੋਈ ਕਈ ਘਰ ਮਿਲ ਕੇ ਨੂੰ ਬਣਾਉਂਦੇ ਸੀ ਮੈਂ ਕਹਿੰਦਾ ਕਈ ਪਿੰਡ ਮਿਲ ਕੇ ਬਣਾਉਦੇ ਸੀ ਹਾਂ ਚਲੋ ਕੋਈ ਘਰ ਇਹਨਾਂ ਨੂੰ ਮਿਲ ਕੇ ਬਣਾਉਂਦੇ ਦੇ ਸੀ ਹਾਂ ਤੇ ਬੋਰ ਕਾਫੀ ਪੈਸਾ ਲੱਗਾ ਹੁੰਦਾ ਸੀ ਜਿਹੜਾ ਉਦੋਂ ਲਾਉਣਾ ਮਿਕਲ ਉਹ ਤੇ ਤਕਨੀਕ ਵੇਖੋ ਤੁਸੀਂ ਵੀ ਇਹ ਕਹਿੰਦੇ ਆ ਕਿ ਮੈਂ ਇਥੇ ਪੜਿਆ ਆ ਖੂਬਾਰੇ ਕਿ ਇਹ ਨਾ ਉੱਪਰੋਂ ਸ਼ੁਰੂ ਕਰਦੇ ਸੀ ਹਾਂਜੀ ਹਾਂਜੀ ਚੱਕ ਤੇ ਉੱਪਰੋਂ ਚੱਕ ਤੇ ਥੱਲੇ ਲੱਕੜ ਦਾ ਚੱਕ ਬਣਾ ਲੈਣਾ ਤੇ ਇੱਟਾਂ ਲਾਈ ਜਾਣੀਆਂ ਤੇ ਥੱਲੇ ਮਿੱਟੀ ਗੱਡੀ ਜਾਣੀ ਇਹਵੇਂ ਚੱਕ ਤੇ ਚੱਕ ਤੇ ਬੰਦੇ ਚੱਕ ਤੇ ਹੀ ਜਦੋਂ ਬਾਅਦ ਵਾਲੋ ਹਿਸਾਬ ਨਾਲ ਬੋਰ ਆਏ ਨੇ ਪਾਣੀ ਡੂੰਘੇ ਗਏ ਸੀ ਚੱਕ ਤੇ ਖੁੰਆਂ 50 50 ਫੁੱਟ ਡੂੰਘੀਆਂ ਬਣਾਈਆਂ ਹੋਈਆਂ ਨੇ ਸਾਰੇ ਥੱਲੇ ਬਣਾਈਆਂ ਸੀ ਉਂਝ ਪੂਰ ਦਿੱਤੀਆਂ ਮਿੱਟੀ ਭਰ ਕੇ ਕਿ ਬੋਰ ਦੂਗਾ ਪਾਣੀ ਡੂੰਘੇ ਗਏ ਚਲੇ ਆ ਸਮਰਥੀ ਵਾਲੇ ਮੋਟਰਾਂ ਦਾ ਜਮਾਨਾ ਆ ਗਿਆ ਸਮਰਥੀ ਵਾਲੇ ਬੋਰ ਕਰਤੇ ਜਿਹੜੀਆਂ ਖੁਈਆਂ ਬਾਅਦ ਦੇ ਵਿੱਚ ਬਣਾਈਆਂ ਸੀ ਨਾ ਇਹ ਮੋਟਰਾਂ ਥੱਲੇ ਲਾਉਣ ਵਾਸਤੇ 50 50 ਫੋਟ ਮਾ ਲੋ ਅਸੀਂ ਚੱਕ ਦੇ ਉੱਤੇ ਸਾਰੀਆਂ ਜੀ ਦੋਸਤੋ ਇਹ ਇੱਕ ਪੂਰੀ ਪਹਿਲਾ ਖਟਾਈ ਕਰਕੇ ਨਹੀਂ ਬਣਦੇ ਹੁੰਦੇ ਸੀ ਇਹ ਉੱਪਰੋਂ ਹੀ ਸ਼ੁਰੂ ਕਰ ਦਿੰਦੇ ਸੀ ਥੋੜਾ ਜਿਹਾ ਪੱਟ ਕੇ ਤੇ ਫਿਰ ਉਹ ਥੰਨੇ ਥੰਨੇ ਮਿੱਟੀ ਕੱਢੀ ਜਾਂਦੀ ਸੀ ਤੇ ਉੱਤੇ ਉੱਤੇ ਵਾਰ ਜਿਹੜੇ ਉਹ ਅੰਡਾਈਆਂ ਤੁਸੀਂ ਇਸ ਤਰ੍ਹਾਂ ਜਿਹੜੇ ਖੂ ਬਣਦੇ ਕਿੰਨੂੰ ਮੈਲ ਬੋਲਦੇ ਨੇ ਅਸੀਂ ਜੀ ਮੈਲ ਸਾਰਿਆ ਇਹ 10 ਫੁੱਟ ਟੁਆੜ ਦੂੰਗਾ ਮਾਰ ਕੇ ਥੱਲੇ ਚੱਕ ਲਾਇਆ ਜਾਂਦਾ ਸੀ ਲੱਕੜ ਦਾ ਉੱਪਰ ਇਹਨੂੰ ਵਾਵਾ ਉੱਚਾ ਲਾਇਆ ਲੈ ਜਾਂਦੇ ਸੀ ਉੱਪਰ ਜਿੰਨੀ ਇਹਦੀ ਚਣਾਈ ਦੇਣੀ ਲੱਜਾ ਕੇ ਜਾਂ ਫਿਰ ਅੱਧੀ ਚਣਾਈ ਜਗੇ ਬਾਕੀ ਕੁਝ ਹੋਰ ਚਣਾਈ ਕੀਤੀ ਜਾਂਦੀ ਸੀ ਤੇ ਇਹਨੂੰ ਫਿਰ ਉੱਤੇ ਭਾਰ ਦੇ ਕੇ ਵੇਡ ਦੇ ਕੇ ਦੇ ਵਿੱਚੋਂ ਮਿੱਟੀ ਕੱਢੀ ਜਾਂਦੀ ਸੀ ਇਹ ਥੱਲੇ ਲਗਾ ਜਾਂਦਾ ਸੀ ਸੋ ਦੋਸਤੋ ਅੱਜ ਤੁਹਾਨੂੰ ਬੜੀ ਇੱਕ ਪ੍ਰਾਚਨ ਚੀਜ਼ ਵਿਖਾਈ ਆ ਪਾਕਿਸਤਾਨ ਬਣ ਤੋਂ ਪਹਿਲਾਂ ਦੀ ਜਿਹੜੀ ਇਹ ਤੁਹਾਨੂੰ ਅਸੀਂ ਖੂਹ ਅੱਜ ਵਿਖਾਇਆ ਤੇ ਇਸੇ ਤਰ੍ਹਾਂ ਦੀ ਜੇ ਤੁਹਾਡੇ ਕੋਲ ਵੀ ਕਿਸੇ ਪਿੰਡ ਦੇ ਵਿੱਚ ਵੀ ਤੁਹਾਡੇ ਕੋਲ ਕੋਈ ਪ੍ਰਾਚਨ ਚੀਜ਼ ਹੈਗੀ ਆ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰਿਆ ਜੇ ਅੱਜ ਦੀ ਇਸ ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਜੀ ਇੱਕ ਗੱਲ ਹੋਰ ਮੈਂ ਕਰੋ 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 ਕਹਿਣੀ ਜੋਣਾ ਇਹ ਦੇਖੋ ਬਿਲਕੁਲ ਇਹਦੀ ਸੁਧਾਈ ਮਾਪੀ ਗਈ ਏ ਇਹ ਕਿਸੇ ਪਾਸੇ ਵਿੰਗਾ ਟੇਡਾ ਨਹੀਂ ਬਿਲਕੁਲ ਪੂਰਾ ਗੋਲ ਕਾਰੀਗਰਾਂ ਦੀ ਕਾਰੀਗਰ ਦੀ ਬਹੁਤ ਜਿਆਦਾ ਵਧੀਆ ਸਿਖਾਤਾਂ ਜਿਹੜੇ ਕਾਰੀਗਰ ਦੀ ਉਹ ਆਪ ਦੀ ਰੂਹ ਲਾ ਦਿੰਦੇ ਸੀ ਵਿੱਚ ਬਣਾਉਣ ਲੱਗੇ ਸੀ ਆਪਾਂ ਵੇਖ ਰਹੇ ਅੱਜ ਵੀ ਆਪਾਂ ਮੰਨਦੇ ਹਾਂ ਕਿ ਅੱਜ ਖਰੇ ਕਾਰੀਗਰ ਜਿਆਦਾ ਹੈ ਪਰ ਨਹੀਂ ਪਰਾਤਨ ਜਿਹੜੀ ਕਾਰੀਗਰ ਸੀ ਉਹ ਜ਼ਿਆਦਾ ਸੀ ਪ੍ਰਾਤਨ ਜਿਹੜੀ ਮਸ਼ੀਨ ਉਦੋਂ ਇਹਨੇ ਮਸ਼ੀਨਾਂ ਨਹੀਂ ਸੀ ਸਾਰਾ ਹੱਥ ਦਾ ਕੰਮ ਕੀਤਾ ਉਹ ਜ਼ਿਆਦਾ ਸੀ ਤੇ ਫਿਰ ਕੋਈ ਇਹਦੀ ਸੜਾਈ ਜਿਹੜੀ ਕੋਈ ਪਾਸਾ ਜ਼ਿਆਦਾ ਡੂੰਗਾ ਜਾਂ ਜ਼ਿਆਦਾ ਉੱਚਾ ਨਹੀਂ ਰਿਹਾ ਇਹ ਬਿਲਕੁਲ ਸਦਾ ਤੇ ਸੋ ਦੋਸਤੋ ਅੱਜ ਤੁਹਾਨੂੰ ਇਹ ਪ੍ਰਾਤਨ ਜਿਹੜਾ ਖੂ ਇੱਕ ਬਿਲਕੁਲ ਹੂ ਹੂ ਇਹਨਾਂ ਨੇ ਉਮੇਸ਼ ਮਾਦਿਆ ਹੋਇਆ ਜਗਰਸੀਤ ਸਿੰਘ ਗੇਲੀ ਵਾਲਾ ਤੇ ਸੁਭਾ ਸਿੰਘ ਗੇਲੀ ਵਾਲਾ ਨੇ ਬੜੀ ਵਧੀਆ ਜਾਣਕਾਰੀ ਦਿੱਤੀ ਆ ਤੁਹਾਡੇ ਪਿੰਡ ਵੀ ਮੰਨ ਲਓ ਜਿਹਨੇ ਸਾਡੇ ਜਿੰਨੇ ਤਿੰਨ ਆਹੀ ਬਜ਼ੁਰਗਾਂ ਦੇ ਮੰਨ ਲਓ ਜਿਹੜੇ ਦਾਦੇ ਪੜਦਾਦੇ ਤਿੰਨ ਭਰਾ ਸਨ ਤੇ ਬੌਲੀਆਣੇ ਤੋਂ ਆਣ ਕੇ ਇਹ ਸਾਡੇ ਸਾਰੇ ਘਰਾਂ ਦਾ ਸਾਂਝਾ ਆਜਾ ਇੱਥੇ ਸਾਡੇ ਛੀਦਾ ਦਾ ਮੰਨ ਲਓ ਇਹ ਸਥਾਨ ਆ ਪਾਕਿਸਤਾਨ ਦੇ ਵਿੱਚ ਸਾਡੇ ਬਜ਼ੁਰਗ ਛੀਦ ਹੋ ਗਏ ਸਨ ਉਹਨਾਂ ਦਾ ਸਥਾਨ ਹੈ ਇੱਥੇ 22 ਭਾਦਰੋਂ ਨੂੰ ਅਸੀਂ ਖੰਡ ਪਾਠ ਕਰਾਉਨੇ ਆ 24 ਭਾਦਰੋਂ ਨੂੰ ਭੋਗ ਪੈਂਦਾ ਮੇਲਾ ਲੱਗਦਾ ਪੂਰਾ ਇੱਥੇ ਰੌਣਕ ਹੁੰਦੀ ਹੈ 2-3 ਦਿਨ ਜਿਹਨੇ ਦਿਨ ਖੰਡ ਪਾਠ ਤਰੀਜਦਾ ਇਹ ਪਹਿਲੋਂ ਸਫਾਈ ਕਰਕੇ ਇੱਥੇ ਕੁਰੂ ਸਾਹਿਬ ਦਾ ਖੰਡ ਪਾਠ ਮੰ ਲੋ ਰਾਮ ਰੰਦਾਏ ਛੀਦਾਂ ਦੀ ਇਥੇ ਮਤਲਬ ਜਗਾ ਹੈ ਇਹ ਨਹੀਂ ਵੀ ਤੂੰ ਮਨ ਲੋ ਹੈਗੇ ਹਾਂ ਸੋ ਦੋਸਤੋ ਅੱਜ ਸਿਰਫ ਤੁਹਾਨੂੰ ਅਜੀ ਇੰਨਾ ਹੀ ਵਿਖਾਉਣੇ ਆ ਕਿਸੇ ਦਿਨ ਫੇਰ ਕਿਸੇ ਹੋਰ ਵੀਡੀਓ ਨੂੰ ਲੈ ਕੇ ਕਿਸੇ ਹੋਰ ਪ੍ਰਾਤਨ ਚੀਜ਼ ਨੂੰ ਲੈ ਕੇ ਤੁਹਾਨੂੰ ਫੇਰ ਕਿਸੇ ਹੋਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਮੈਨੂੰ ਪੂਪਾ ਗਲੌਮੀ ਵਾਲਾ ਨੂੰ ਤੇ ਮੇਰੇ ਕੈਮਰਾਮੈਨ ਮੁਖਤਿਆਰ ਪੁੱਲਰ ਨੂੰ ਦਿਓ ਇਜਾਜ਼ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ